ਇਹ ਜਿਹੜੇ ਟਰੱਕ ਆ, ਪਿਛਲੇ ਦਿਨਾਂ ਦੇ ਵਿੱਚ ਜਿਹੜੇ ਤ੍ਰਿਪੁਰਾ ਦੇ ਵਿੱਚ, ਸਾਊਥ ਦੇ ਵਿੱਚ ਹੜ੍ਹ ਆਏ ਸੀ, ਉੱਥੋਂ ਦੇ ਜਿਹੜੇ ਵਸਨੀਕ ਆ ਉਹਨਾਂ ਵੱਲੋਂ ਰਿਕੁਐਸਟ ਆਈ ਸੀ ਖਾਲਸਾ ਏਡ ਨੂੰ ਵੀ ਸਾਡੀ ਆਣ ਕੇ ਇੱਥੇ ਮਦਦ ਕੀਤੀ ਜਾਵੇ। ਜਿਸ ਤਰ੍ਹਾਂ ਖਾਲਸਾ ਏਡ ਨੂੰ 25 ਸਾਲ ਐਰਕਾ ਪੂਰੇ ਹੋਏ ਆ, ਇਹ ਜਿੱਥੇ ਵੀ ਕਿਤੇ ਇੱਦਾਂ ਦੀ ਕੁਦਰਤੀ ਆਫਤ ਆਉਂਦੀ ਆ, ਉੱਥੇ ਸਭ ਤੋਂ ਮੂਹਰੇ ਹੋ ਕੇ ਅੱਗੇ ਆਉਂਦਾ ਵਾ। ਜੋ ਸਾਡੀ ਫਿਰ ਟੀਮ ਉੱਥੇ ਜਾ ਕੇ ਉਹਨਾਂ ਅਸੈਸਮੈਂਟ ਕੀਤੀ ਆ ਵੀ ਕਿਸ ਚੀਜ਼ ਦੀ ਲੋੜ ਆ, ਉਹਨਾਂ ਪਰਿਵਾਰਾਂ ਨੂੰ ਕਿਸ ਚੀਜ਼ ਦੀ ਲੋੜ ਆ, ਉਹਦੇ ਹਿਸਾਬ ਦੇ ਨਾਲ ਅੱਜ ਅਸੀਂ ਇੱਥੋਂ ਤਿੰਨ ਗੱਡੀਆਂ ਜਿਹੜੀਆਂ ਸਮਾਨ ਦੀਆਂ ਲੋਡ ਕਰਕੇ ਭੇਜ ਰਹੇ ਹਾਂ। ਇਹਨਾਂ ਦੇ ਵਿੱਚ ਉਹਨਾਂ ਦੀਆਂ ਜ਼ਰੂਰੀ ਵਸਤੂਆਂ ਵਾ, ਗੱਦੇ ਆ, ਤੇ ਕੰਬਲ ਆ, ਭਾਂਡੇ ਆ ਅਤੇ ਗਲੂਕੋਜ਼ ਆ, ਹੋਰ ਕਈ ਆਈਟਮਾਂ ਇਹਨਾਂ ਦੇ ਵਿੱਚ ਜਿਹੜੀਆਂ ਅਸੀਂ ਐਡ ਕਰਕੇ ਭੇਜੀਆਂ ਵਾ, ਓਡੋਮੋਸ ਆ, ਜੋ ਉਹਨਾਂ ਨੂੰ ਉੱਥੇ ਲੋੜ ਆ, ਤਰਪਾਲਾਂ ਵਾ, ਜਿਹਨਾਂ ਜਿਹਨਾਂ ਚੀਜ਼ਾਂ ਦੀ ਲੋੜ ਆ, ਉੱਥੇ ਪ੍ਰਸ਼ਾਸਨ ਵੀ ਉਹਨਾਂ ਦੀ ਸਪੋਰਟ ਕਰ ਰਿਹਾ ਵਾ। ਜਿਹੜੀ ਕਿਸ ਚੀਜ਼ ਦੀ ਗੈਪ ਸੀ, ਉਹ ਅਸੀਂ ਖਾਲਸਾ ਏਡ ਵੱਲੋਂ ਇਸ ਚੀਜ਼ ਨੂੰ ਪੂਰਾ ਕਰ ਰਹੇ ਹਾਂ।
ਖਾਲਸਾ ਏਡ ਵੱਲੋਂ ਹੋਰ ਕਿਹੜੀ ਸਰਵਿਸਾਂ ਜਿਹੜੀਆਂ ਹੈਗੀਆਂ ਲੋਕਾਂ ਨੂੰ ਪਹੁੰਚਾਈ ਜਾ ਰਹੀਆਂ, ਜਿਵੇਂ ਮੈਡੀਕਲ ਹੋ ਗਿਆ, ਹੋਰ?
ਉਸ ਜਗ੍ਹਾ 'ਤੇ ਇੱਥੇ ਪੰਜਾਬ ਦੇ ਵਿੱਚ ਜਿਹੜੇ ਖਾਲਸਾ ਏਡ ਨੂੰ ਜਿਹੜੇ ਕੰਮ ਕਰ ਰਹੀ ਆ ਅਤੇ ਐਜੂਕੇਸ਼ਨ 'ਤੇ, ਮੈਡੀਕਲ 'ਤੇ। ਹੁਣ ਇੱਕ ਖਾਲਸਾ ਏਡ ਨੇ ਜਿਹੜਾ ਪਟਿਆਲੇ ਦੇ ਵਿੱਚ ਆਪਣਾ ਹੈਲਥ ਸੈਂਟਰ ਓਪਨ ਕੀਤਾ ਵਾ। ਪਹਿਲਾਂ ਪੂਰੇ ਪੰਜਾਬ 'ਚ ਕਿਤਿਓਂ ਵੀ ਜਾਂ ਪੈਨ ਇੰਡੀਆ 'ਚ ਕਿਤਿਓਂ ਵੀ ਕੇਸ ਆਉਂਦੇ ਸੀ, ਉਹ ਜਿਹੜੇ ਅਸੀਂ ਮੈਡੀਕਲ 'ਚ ਸਪੋਰਟ ਕਰਦੇ ਸਾਂ, ਐਜੂਕੇਸ਼ਨ 'ਚ, ਪਲੱਸ ਸ਼ਹੀਦ ਪਰਿਵਾਰਾਂ ਦੇ ਆ। ਜਿਹੜਾ ਪਿਛਲੇ 2014 ਨਵੰਬਰ 2023 ਦੇ ਵਿੱਚ ਜਿਹੜਾ ਇੱਕ ਪ੍ਰੋਜੈਕਟ ਮੁੜ ਵਸੇਬਾ ਚੱਲਿਆ ਸੀ, ਜਿਹੜੇ ਪਿਛਲੇ 2023 'ਚ ਪੰਜਾਬ 'ਚ ਹੜ੍ਹ ਆਏ ਸੀ, ਉਹਨਾਂ 'ਤੇ ਅਜੇ ਵੀ ਕੰਮ ਚੱਲ ਰਿਹਾ ਵਾ। ਤਰਨਤਾਰਨ ਡਿਸਟ੍ਰਿਕਟ ਵਿੱਚ ਕਪੂਰਥਲੇ ਦੇ ਵਿੱਚ ਜਿਹੜਾ 45 ਕਿਲੋਮੀਟਰ ਲੰਮਾ ਬੰਨ੍ਹ ਆ, ਉਹਦੀ ਜਿਹੜੇ ਆ ਕੰਮ ਵੀ ਖਾਲਸਾ ਏਡ ਵੱਲੋਂ ਕੀਤਾ ਗਿਆ। ਅਜੇ ਵੀ ਉੱਥੇ ਮਸ਼ੀਨਾਂ ਚੱਲ ਰਹੀਆਂ ਸਾਡੀਆਂ।